Punjab school ਸਿੱਖਿਆ ਬੋਰਡ ਦੀ 10ਵੀਂ ਕਲਾਸ ਦੇ ਵਿੱਚ ਵੀ ਕੁੜੀਆਂ ਨੇ ਮਾਰੀ ਬਾਜ਼ੀ। ਪਹਿਲੇ 3 ਨੰਬਰਾਂ ਦੇ ਉੱਤੇ ਰਹੀਆਂ ਕੁੜੀਆਂ, 650 ਚ 650 ਅੰਕ ਹੀ ਕੀਤੇ ਹਾਸਲ, 96.85% ਕੁੜੀਆਂ ਪਾਸ। ਕਿ ਇੱਕ 3 ਘੰਟੇ ਦਾ ਐਗਜ਼ਾਮ ਤੁਹਾਡੀ ਜ਼ਿੰਦਗੀ ਡਿਸਾਈਡ ਨਹੀਂ ਕਰ ਸਕਦਾ। ਇੱਕ ਸਾਲ ਦਾ ਫੇਲਿਅਰ ਤੁਹਾਨੂੰ ਜ਼ਿੰਦਗੀ ਭਰ ਦੇ ਲਈ ਪਿੱਛੇ ਨਹੀਂ ਕਰ ਸਕਦਾ। ਤੁਸੀਂ ਵਾਪਸ ਦੁਬਾਰਾ ਪੂਰੀ ਜ਼ੋਰ ਤੇ ਮਿਹਨਤ ਦੇ ਨਾਲ ਵਾਪਸੀ ਕਰ ਸਕਦੇ ਹੋ, ਕਿਉਂਕਿ ਮਿਹਨਤ ਦੇ ਨਾਲ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਗੱਲ ਐਗਜ਼ਾਮ ਦੀ ਕਰਾਂਗੇ, ਰਿਜ਼ਲਟ ਦੀ ਕਰਾਂਗੇ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ 10ਵੀਂ ਦਾ ਨਤੀਜਾ ਐਲਾਨ ਦਿੱਤਾ ਗਿਆ, ਜਿਸ ਦੇ ਵਿੱਚ ਕਰੀਬ 95% ਸਟੂਡੈਂਟਸ ਪਾਸ ਹੋਏ। ਇਸ ਸਾਲ 10ਵੀਂ ਦੇ ਵਿੱਚ ਕੁੱਲ 2,77,746 ਸਟੂਡੈਂਟਸ ਦੇ ਵਿੱਚੋਂ 2,65,548 ਪਾਸ ਹੋਏ ਨੇ। ਕੁੜੀਆਂ ਦਾ ਪਾਸ ਫੀਸਦ 96.85% ਰਿਹਾ ਤੇ ਕੁੜੀਆਂ ਨੇ ਇੱਕ ਵਾਰ ਫੇਰ ਮੁੰਡਿਆਂ ਨੂੰ ਪਿੱਛੇ ਛੱਡ ਦਿੱਤਾ।
ਮਿਹਨਤ ਕਰਾਂਗੇ ਤੇ ਜਿੰਨਾ ਬੱਚਾ ਛੋਟਾ ਹੈਗਾ ਉਹਨੂੰ ਜ਼ਿਆਦਾ ਉਤਸ਼ਾਹ ਮਿਲੇਗਾ। ਬਾਕੀ ਸਗੋਂ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਪੋਜੀਸ਼ਨ ਆਪਦੀ ਜਗ੍ਹਾ ਹੈ, ਨੰਬਰ ਆਪਦੀ ਜਗ੍ਹਾ ਨੇ, ਤੇ ਜਿਹੜੀ ਸੈਟੀਸਫੈਕਸ਼ਨ ਹੈ ਮਾਪਿਆਂ ਦੀ, ਬੱਚਿਆਂ ਦੀ, ਅਧਿਆਪਕਾਂ ਦੀ, ਉਹ ਮੇਨ ਉਹ ਮੈਟਰ ਕਰਦਾ।
ਸ਼ਹਿਰੀ ਖੇਤਰਾਂ ਦੇ ਵਿੱਚ ਪਾਸ ਫੀਸਦ 94.71% ਰਿਹਾ ਹੈ ਅਤੇ ਪੇਂਡੂ ਖੇਤਰਾਂ ਦੇ ਵਿੱਚ 96.09%, ਜੋ ਪਿੰਡਾਂ ਵਾਲੇ ਇਲਾਕਿਆਂ ਦੇ ਵਧੀਆ ਪ੍ਰਦਰਸ਼ਨ ਨੂੰ ਦੁਹਰਾਉਂਦਾ ਹੈ।
ਸੋ ਹੁਣ ਐਗਜ਼ਾਮੀਨੇਸ਼ਨ ਓਵਰ ਹੋ ਗਏ, ਰਿਜ਼ਲਟ ਨਿਕਲ ਗਏ, ਰਿਜ਼ਲਟ ਦੇ ਵਿੱਚ ਕੋਈ ਸਾਨੂੰ ਅੜਚਨ ਨਹੀਂ ਆਈ, ਤੇ ਹੁਣ ਅਸੀਂ ਅਗਲੇ ਰਿਫਾਰਮ ਕਰਨੀ, ਬੋਰਡ ਦੀ ਵਰਕਿੰਗ, ਬੋਰਡ ਦੇ ਵਿੱਚ ਕਿਵੇਂ ਇੰਪਰੂਵਮੈਂਟ ਕੀਤੀ ਜਾਵੇ, ਐਜੂਕੇਸ਼ਨ ਸਿਸਟਮ 'ਚ ਕਰਿਕੂਲਮ ਡਿਵੈਲਪਮੈਂਟ ਦੇ ਵਿੱਚ ਕਿਵੇਂ ਇੰਪਰੂਵਮੈਂਟ ਕੀਤੀ ਜਾਵੇ, ਹੁਣ ਸਾਡਾ ਫੋਕਸ ਮੇਰਾ ਉਹਦੇ ਤੇ ਹੋ ਜਾਏਗਾ।
ਉੱਥੇ ਸਰਕਾਰੀ ਸਕੂਲਾਂ ਦੇ 95.47% ਅਤੇ ਪ੍ਰਾਈਵੇਟ ਸਕੂਲਾਂ ਦੇ 96.96% ਸਟੂਡੈਂਟ ਪਾਸ ਹੋਏ ਨੇ। ਜੀ ਇੱਕ ਵਾਰ ਫਿਰ ਤੋਂ ਹੀ ਕੁੜੀਆਂ ਨੇ ਬਾਜ਼ੀ ਮਾਰੀ ਔਰ ਪਹਿਲੀਆਂ 3 ਪੋਜੀਸ਼ਨ ਦੇ ਉੱਤੇ ਕੁੜੀਆਂ ਨਜ਼ਰ ਆਈਆਂ। 12th ਦੇ ਵਿੱਚ ਵੀ ਇਸ ਤਰੀਕੇ ਨਾਲ ਸੀ, ਅਲੱਗ-ਅਲੱਗ ਜਿਹੜੇ ਐਗਜ਼ਾਮ ਆਉਂਦੇ ਨੇ ਹਰ ਵਾਰੀ ਕੁੜੀਆਂ ਮੁੰਡਿਆਂ ਤੋਂ ਕਿਤੇ ਨਾ ਕਿਤੇ ਅੱਗੇ ਨਜ਼ਰ ਆਉਂਦੀਆਂ ਨੇ। ਤਾਂ 10ਵੀਂ ਦੇ ਵਿੱਚ ਵੀ PSEB ਨੇ ਰਿਜ਼ਲਟ ਅਨਾਉਂਸ ਕੀਤੇ ਤੇ ਉਸ ਦੇ ਵਿੱਚ ਟੌਪ ਕਰਨ ਵਾਲੀਆਂ ਤਿੰਨੋਂ ਹੀ ਕੁੜੀਆਂ। ਫਰੀਦਕੋਟ ਦੇ ਕੋਟ ਸੁਖੀਆਂ ਦੀ ਅਕਸ਼ਨੂਰ ਕੌਰ ਨੇ ਟੌਪ ਕੀਤਾ ਹੈ। ਅਕਸ਼ਨੂਰ ਕੌਰ IAS ਅਫਸਰ ਬਣਨਾ ਚਾਹੁੰਦੀ ਹੈ।
IAS officer ਬਣਨਾ ਚਾਹੁੰਦੀ ਹਾਂ ਸਰ।
ਇੱਛਾ ਲੱਗਦੀ ਸੀ IAS ਅਫਸਰ ਬਣਨ ਦੀ, ਕਿ ਪਹਿਲਾਂ ਤਾਂ ਆਪਣਾ ਏਮਸ ਹੁੰਦਾ ਵੀ ਮੈਂ ਪੜ੍ਹਨਾ ਤੇ ਅਫਸਰ ਬਣਨਾ?
ਸ਼ੁਰੂ ਤੋਂ ਹੀ ਸਰ, ਮੇਰੇ ਦਾਦਾ ਜੀ ਵੀ ਇੰਸਪੈਕਟਰ ਸੀਗੇ ਐਗਰੀਕਲਚਰ ਵਿੱਚ, ਤੇ ਹੁਣ ਮੈਂ ਵੀ ਉਹਨਾਂ ਵਾਂਗ ਹੀ ਬਣਨਾ ਚਾਹੁੰਦੀ ਹਾਂ, ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ ਆਪਣੇ ਮਾਤਾ ਪਿਤਾ ਦਾ।
ਉੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਚਤਿਆਣਾ ਦੇ ਰਤਿੰਦਰਦੀਪ ਕੌਰ ਨੇ ਦੂਜੀ ਥਾਂ ਹਾਸਲ ਕੀਤੀ।
ਮਿਹਨਤ ਤਾਂ ਬਹੁਤ ਜ਼ਿਆਦਾ ਸੀ ਸਰ, ਦਿਨ 'ਚ ਸਕੂਲ ਤੋਂ ਇਲਾਵਾ ਵੀ 10-11 ਘੰਟੇ ਪੜ੍ਹਦੇ ਸੀ, ਲੇਟ ਨਾਈਟ ਸਟੱਡੀ ਵੀ ਕਰਦੇ ਸੀ। ਪੇਪਰ ਵੀ ਬਹੁਤ ਵਧੀਆ ਹੋਏ ਸੀ, ਲੱਗ ਰਿਹਾ ਸੀ ਵੀ ਆ ਸਕਦਾ, ਪੋਜੀਸ਼ਨ ਆ ਸਕਦੀ ਹੈ।
ਮਲੇਰਕੋਟਲਾ ਦੀ ਚੌਂਦਾ ਦੀ ਅਰਸ਼ਦੀਪ ਕੌਰ ਨੇ ਤੀਜੀ ਥਾਂ ਹਾਸਲ ਕੀਤੀ ਹੈ। ਤਿੰਨਾਂ ਦੇ 650 ਦੇ ਵਿੱਚੋਂ 650 ਨੰਬਰ ਆਏ ਨੇ। ਤੇ ਇਹਨਾਂ ਬੱਚਿਆਂ ਨੂੰ ਸਾਡੇ ਵੱਲੋਂ ਵੀ, news18 ਦੀ ਟੀਮ ਦੇ ਵੱਲੋਂ ਵੀ ਮੁਬਾਰਕਬਾਦ। ਪਰ ਨਾਲ ਹੀ ਅਜੇ ਮੰਜ਼ਿਲ ਬਹੁਤ ਦੂਰ ਹੈ, ਅਜੇ 10th ਹੋਈ ਹੈ, ਇਸ ਤੋਂ ਬਾਅਦ ਵੀ ਅੱਗੇ ਤੁਹਾਨੂੰ ਮਿਹਨਤ ਜਾਰੀ ਰੱਖਣੀ ਹੋਵੇਗੀ। ਮਿਹਨਤ ਦੇ ਨਾਲ ਫਰਕ ਤਾਂ ਜ਼ਰੂਰ ਪੈਂਦਾ ਹੈ। ਤੁਸੀਂ ਟੌਪ ਵੀ ਕਰਦੇ ਹੋ ਤੇ ਮਾਪਿਆਂ ਦਾ ਨਾਮ ਰੌਸ਼ਨ ਵੀ ਹੁੰਦਾ ਹੈ ਤੇ ਟੀਵੀ ਤੇ ਵੀ ਆਉਂਦੇ ਹੋ। ਪਰ 10ਵੀਂ ਦੇ ਵਿੱਚ ਤਿੰਨ ਟੌਪਰਸ ਜਿਨ੍ਹਾਂ ਦੇ 650 ਦੇ ਵਿੱਚੋਂ 650 ਨੰਬਰ ਆਏ, ਤਿੰਨੇ ਕੁੜੀਆਂ ਦੇ। ਪਰ ਹੁਣ ਸਵਾਲ ਇਹ ਹੈ ਕਿ ਅਜਿਹੇ ਵਿੱਚ ਸਾਰਿਆਂ ਦੇ ਜ਼ਿਹਨ ਦੇ ਵਿੱਚ ਕਿ ਆਖਿਰ ਪਹਿਲਾ, ਦੂਜਾ, ਤੀਜਾ ਨੰਬਰ ਕਿਵੇਂ ਡਿਸਾਈਡ ਕੀਤਾ ਗਿਆ? ਯਾਨੀ ਕਿ ਜੇ 650 ਨੰਬਰ ਨੇ, ਉਹ ਤੀਜੀ ਪੋਜੀਸ਼ਨ ਵਾਲੀ ਲੜਕੀ ਦੇ ਵੀ ਨੇ, ਤਾਂ ਉਹ ਟੌਪਰ ਕਿਉਂ ਨਹੀਂ ਹੈ? ਉਹ ਵੀ ਤੁਹਾਨੂੰ ਦੱਸ ਦਿਆਂ। ਤਾਂ ਇਸ ਸਵਾਲ ਦਾ ਜਵਾਬ ਸਿੱਖਿਆ ਵਿਭਾਗ ਦੇ ਵੱਲੋਂ ਹੀ ਦਿੱਤਾ ਗਿਆ, ਜਿਨ੍ਹਾਂ ਦੇ ਮੁਤਾਬਿਕ ਟੌਪਰਸ ਦੇ ਸੇਮ ਨੰਬਰ ਹੋਣ ਕਾਰਨ ਫਰਸਟ, ਸੈਕੰਡ ਤੇ ਥਰਡ ਪੋਜੀਸ਼ਨ ਦੀ ਚੋਣ ਡੇਟ ਆਫ ਬਰਥ ਦੇ ਜ਼ਰੀਏ ਕੀਤੀ ਗਈ। ਅਕਸ਼ਨੂਰ ਕੌਰ, ਜੋ ਕਿ 14 ਸਾਲ 9 ਮਹੀਨੇ 21 ਦਿਨ ਦੀ ਹੈ, ਤਿੰਨਾਂ ਦੇ ਵਿੱਚੋਂ ਸਭ ਤੋਂ ਛੋਟੀ ਹੋਣ ਕਾਰਨ ਉਸ ਨੂੰ ਫਰਸਟ ਚੁਣਿਆ ਗਿਆ। ਦੂਜੇ ਨੰਬਰ ਤੇ ਰਤਿੰਦਰਦੀਪ ਕੌਰ, ਜੋ ਕਿ ਅਕਸ਼ਨੂਰ ਤੋਂ 8 ਮਹੀਨੇ 15 ਦਿਨ ਵੱਡੀ ਹੈ, ਉਸ ਨੂੰ ਸੈਕੰਡ ਟੌਪਰ ਐਲਾਨਿਆ ਗਿਆ, ਜਦਕਿ ਅਰਸ਼ਦੀਪ ਕੌਰ ਸੈਕੰਡ ਪੋਜੀਸ਼ਨ ਵਾਲੀ ਰਤਿੰਦਰਦੀਪ ਤੋਂ 5 ਮਹੀਨੇ 21 ਦਿਨ ਵੱਡੀ ਹੋਣ ਕਾਰਨ ਉਹ ਥਰਡ ਟੌਪਰ ਬਣੀ।
ਤਿੰਨੇ ਬੱਚੀਆਂ ਦੇ 100 100 100% ਮਾਰਕਸ ਨੇ, ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ।
ਹਾਲਾਂਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਜਦੋਂ ਟੌਪਰਸ ਦੇ ਨੰਬਰ ਸੇਮ ਹੋਣ। ਇਸ ਤੋਂ ਪਹਿਲਾਂ ਵੀ ਕਈ ਰਿਜ਼ਲਟਸ ਦੇ ਵਿੱਚ ਸੇਮ ਨੰਬਰ ਹੋਣ ਤੇ ਡੇਟ ਆਫ ਬਰਥ ਦੇ ਜ਼ਰੀਏ ਹੀ ਫਰਸਟ, ਸੈਕੰਡ, ਥਰਡ ਰੈਂਕ ਐਲਾਨੇ ਗਏ ਨੇ। ਮਿਲਾ ਕੇ ਇਹ ਹੈ ਕਿ ਤਿੰਨੇ ਦੀਆਂ ਤਿੰਨੇ ਲੜਕੀਆਂ ਟੌਪਰ ਨੇ ਪੂਰੇ ਪੰਜਾਬ ਦੇ ਵਿੱਚ। ਹਾਂ, ਡੇਟ ਆਫ ਬਰਥ 2-3 ਮਹੀਨਿਆਂ ਦਾ ਉਹਨਾਂ ਦਾ ਉਮਰ ਦਾ ਫਰਕ ਹੈ, ਇਸ ਕਰਕੇ ਉਹਨਾਂ ਨੂੰ ਰੈਂਕ ਫਸਟ, ਸੈਕੰਡ, ਥਰਡ, ਯਾਨੀ ਕਿ ਜਿਹੜੇ ਸੈਕੰਡ ਨੰਬਰ ਦੇ ਉੱਤੇ ਰਤਿੰਦਰਦੀਪ ਹੈ, ਚਾਹੇ ਥਰਡ ਨੰਬਰ ਵਾਲੀ ਲੜਕੀ ਹੈਗੀ ਹੈ, ਤੁਸੀਂ ਵੀ ਟੌਪਰ ਹੋ, ਤੁਸੀਂ ਵੀ ਪੰਜਾਬ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਹੋ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੋਗਾ ਦੇ ਇੱਕ ਸਰਕਾਰੀ ਸਕੂਲ ਦੇ ਬੱਚਿਆਂ ਤੋਂ ਫੀਸ ਦੇ ਨਾਮ ਦੇ ਉੱਤੇ ਪੈਸੇ ਵਸੂਲੇ ਜਾ ਰਹੇ
3 ਮਹੀਨਿਆਂ ਦੀ ਫੀਸ ਦਿੱਤੀ।
ਅਤੇ ਇਸ ਦੀ ਵੀਡੀਓ ਵੀ ਸਾਹਮਣੇ ਆਈ, ਜੋ ਖੁਦ ਸਮਾਧ ਭਾਈ ਸਰਕਾਰੀ ਸਕੂਲ ਦੇ ਲਾਇਬ੍ਰੇਰੀ ਇੰਚਾਰਜ ਦੇ ਵੱਲੋਂ ਬਣਾਈ ਗਈ ਹੈ। ਵੀਡੀਓ ਦੇ ਵਿੱਚ 6ਵੀਂ ਤੇ 8ਵੀਂ ਕਲਾਸ ਦੇ ਬੱਚੇ ਕਹਿ ਰਹੇ ਨੇ ਕਿ ਉਹ ਫੀਸ ਦੇ ਵਜੋਂ ਸਾਲ ਦਾ 600 ਰੁਪਏ ਦਿੰਦੇ ਨੇ।
ਸਕੂਲ ਦੀ ਫੀਸ ਦੇ ਰਹੇ ਨੇ, ਉਹ ਦੱਸੋ ਕਿੰਨੀ ਫੀਸ ਦੇ ਰਹੇ ਹੋ ਤੁਸੀਂ? 600।
ਹਾਲਾਂਕਿ ਸਰਕਾਰੀ ਸਕੂਲਾਂ ਦੇ ਵਿੱਚ 8ਵੀਂ ਤੱਕ ਦੀ ਪੜ੍ਹਾਈ ਬਿਲਕੁਲ ਫ੍ਰੀ ਹੈ, ਪਰ ਜਦੋਂ ਇਸ ਬਾਬਤ ਸਕੂਲ ਕਮੇਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਕੂਲ ਨੂੰ ਵਧੀਆ ਢੰਗ ਦੇ ਨਾਲ ਚਲਾਉਣ ਦੇ ਲਈ ਦਾਨ ਲਿਆ ਜਾ ਰਿਹਾ ਹੈ।
ਉਹ ਬਿਲਕੁਲ ਜਿਹੜਾ ਹੈਗਾ ਇਹ ਸ਼ਰਾਰਤੀ ਅਨਸਰਾਂ ਦੁਆਰਾ ਸਕੂਲ ਨੂੰ ਬਦਨਾਮ ਕਰਨ ਦੇ ਲਈ ਜਿਹੜੇ ਹੈਗੀ ਆ ਬਣਾਈ ਗਈ ਆ। ਉਹਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਗੱਲ 6ਵੀਂ ਤੋਂ 8ਵੀਂ ਜਾਂ ਸਕੂਲ ਤੇ ਬੱਚਿਆਂ ਤੋਂ ਫੀਸਾਂ ਦੀ ਗੱਲ ਕਹੀ ਜਾ ਰਹੀ ਆ, ਉਹ SMC committee ਦਾਨ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਹ ਸਕੂਲ ਨੂੰ ਸੁਚੱਜੇ ਪ੍ਰਬੰਧ ਨਾਲ ਪ੍ਰਬੰਧ ਚਲਾਉਣ ਦੇ ਲਈ ਜਿਹੜਾ ਹੈਗਾ ਲਈ ਜਾ ਰਹੀ ਆ।
ਕਾਬਲੇ ਗੌਰ ਹੈ ਕਿ ਸਕੂਲ ਦੇ ਵਿੱਚ ਕਰੀਬ 550 ਬੱਚੇ ਨੇ। ਇਸ ਲਿਹਾਜ਼ ਦੇ ਨਾਲ ਬੱਚਿਆਂ ਤੋਂ ਸਾਲ ਦਾ 3,30,000 ਰੁਪਏ ਦਾਨ ਲਿਆ ਜਾ ਰਿਹਾ ਹੈ।
ਹਾਲਾਂਕਿ ਸਵਾਲ ਤਾਂ ਜ਼ਰੂਰ ਹੈ ਕਿ ਦਾਨ ਕਿਸ ਦੀ ਇਜਾਜ਼ਤ ਦੇ ਨਾਲ ਲਿਆ ਜਾ ਰਿਹਾ ਹੈ। ਜਿਹੜੇ ਬੱਚੇ ਨਹੀਂ ਦੇ ਸਕਦੇ 600 ਰੁਪਇਆ, ਤਾਂ ਫਿਰ ਉਹਨਾਂ ਦੇ ਨਾਲ ਕੀ ਹੁੰਦਾ ਹੋਏਗਾ? ਖੈਰ, ਜਦੋਂ ਦਾਨ ਦੇ ਨਾਮ ਦੇ ਉੱਤੇ ਫੀਸ ਵਸੂਲੀ ਜਾਵੇ ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਫਰੀਦਕੋਟ ਤੋਂ। ਫਰੀਦਕੋਟ ਦੇ ਸ਼ਹੀਦ ਅਗਨੀਵੀਰ ਆਕਾਸ਼ਦੀਪ ਨੂੰ ਉਹਨਾਂ ਦੇ ਜੱਦੀ ਪਿੰਡ ਕੋਠੇ ਚਹਿਲ ਦੇ ਵਿੱਚ ਪੂਰੇ ਸਨਮਾਨ ਦੇ ਨਾਲ ਅੰਤਿਮ ਵਿਦਾਈ ਦਿੱਤੀ। 2 ਦਿਨ ਪਹਿਲਾਂ ਆਕਾਸ਼ਦੀਪ ਨੂੰ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਗੋਲੀ ਲੱਗੀ ਸੀ। 22 ਸਾਲ ਦੇ ਆਕਾਸ਼ਦੀਪ ਤਕਰੀਬਨ 2 ਸਾਲ ਪਹਿਲਾਂ ਹੀ ਫੌਜ ਦੇ ਵਿੱਚ ਭਰਤੀ ਹੋਏ ਸਨ। ਬਤੌਰ ਅਗਨੀਵੀਰ ਉਹ ਸਿੱਖ ਰੈਜੀਮੈਂਟ ਦਾ ਹਿੱਸਾ ਸਨ।
ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ।
ਸ਼ਹੀਦ ਆਕਾਸ਼ਦੀਪ ਦੀ ਅੰਤਿਮ ਯਾਤਰਾ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਆਏ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਆਖਰੀ ਵਿਦਾਈ ਦੇਣ ਪਹੁੰਚੇ।
ਹਾਏ ਹਾਏ ਪੁੱਤ, ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ, ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ।
ਆਕਾਸ਼ਦੀਪ ਸਿੰਘ ਅਜੇ 22 ਅਪ੍ਰੈਲ ਨੂੰ ਹੀ ਛੁੱਟੀ ਕੱਟ ਕੇ ਵਾਪਸ ਡਿਊਟੀ ਤੇ ਪਰਤੇ ਸੀ ਅਤੇ ਸ਼ਹਾਦਤ ਵਾਲੀ ਸਵੇਰ ਵੀ ਆਕਾਸ਼ਦੀਪ ਦੀ ਉਸ ਦੀ ਮਾਂ ਦੇ ਨਾਲ ਗੱਲ ਹੋਈ ਸੀ। ਜੀ ਹਾਂ, ਬਿਲਕੁਲ ਪਰਿਵਾਰ ਨੂੰ, ਪੂਰੇ ਦੇਸ਼ ਨੂੰ ਮਾਣ ਹੈ ਆਕਾਸ਼ਦੀਪ ਦੇ ਉੱਤੇ, ਪਰ ਉਸ ਮਾਂ ਦੇ ਬਾਰੇ ਵੀ ਕੀ ਕਰੀਏ ਜਾਂ ਕੀ ਕਹੀਏ ਮਾਂ ਨੂੰ ਜਿਸ ਨੇ ਆਪਣਾ ਪੁੱਤ ਗਵਾ ਦਿੱਤਾ। ਉਹਨਾਂ ਦੇ ਲਫ਼ਜ਼ ਕੰਨਾਂ ਦੇ ਵਿੱਚ ਸਭ ਦੇ ਗੂੰਜ ਰਹੇ ਨੇ। ਉਧਰ ਸ਼੍ਰੀਨਗਰ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਗੁਜਰਾਤ ਦੇ ਭੁਜ ਏਅਰਬੇਸ ਦੇ ਉੱਤੇ ਵੀ ਪਹੁੰਚੇ, ਜਿੱਥੇ ਉਹਨਾਂ ਨੇ ਫੌਜ ਦੇ ਅਧਿਕਾਰੀਆਂ ਨਾਲ, ਜਵਾਨਾਂ ਦੇ ਨਾਲ ਮੁਲਾਕਾਤ ਕੀਤੀ। ਭਾਰਤ ਪਾਕਿਸਤਾਨ ਸੀਜ਼ਫਾਇਰ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਤਮਾਮ ਆਗੂ ਸੈਨਾ ਦੀ ਹੌਸਲਾ ਅਫਜ਼ਾਈ 'ਚ ਲੱਗੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਪਹਿਲਾਂ ਪ੍ਰਧਾਨ ਮੰਤਰੀ ਮੋਦੀ ਪੰਜਾਬ ਦੇ ਆਦਮਪੁਰ ਏਅਰਬੇਸ ਪਹੁੰਚੇ ਸਨ। ਇਸ ਤੋਂ ਬਾਅਦ ਰੱਖਿਆ ਮੰਤਰੀ ਰਾਜਨਾਥ ਸਿੰਘ ਵੀਰਵਾਰ ਨੂੰ ਸ਼੍ਰੀਨਗਰ ਪਹੁੰਚੇ ਅਤੇ ਹੁਣ ਉਹਨਾਂ ਨੇ ਗੁਜਰਾਤ ਦੇ ਭੁਜ ਏਅਰਬੇਸ ਦਾ ਦੌਰਾ ਕੀਤਾ। ਇੱਥੇ ਵੀ ਉਹਨਾਂ ਨੇ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਅਤੇ ਕਿਹਾ ਕਿ ਇਹ ਤਾਂ ਸਿਰਫ ਟ੍ਰੇਲਰ ਹੈ, ਸੀਜ਼ਫਾਇਰ ਤੋੜਿਆ ਤਾਂ ਭਾਰਤ ਬਰਦਾਸ਼ਤ ਨਹੀਂ ਕਰੇਗਾ।
अब आतंकवाद के विरुद्ध लड़ाई केवल सुरक्षा का विषय नहीं, बल्कि नेशनल डिफेंस डॉक्ट्रिन का यह हिस्सा बन चुकी है। हम आपके साथ मिलकर इस प्रॉक्सी और हाइब्रिड वारफेयर को जड़ से समाप्त करेंगे। रक्षा मंत्री होने के नाते यह संकल्प मैं दोहराना चाहता हूं।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰੱਖਿਆ ਮੰਤਰੀ ਦੀ ਇਹ ਵਿਜ਼ਿਟ ਕਈ ਮਾਇਨਿਆਂ ਦੇ ਵਿੱਚ ਖਾਸ ਹੈ। ਅਜਿਹਾ ਇਸ ਲਈ ਕਿਉਂਕਿ ਪਾਕਿਸਤਾਨੀ ਫੌਜ ਦੇ ਵੱਲੋਂ ਅਜਿਹਾ ਦਿਖਾਇਆ ਗਿਆ ਸੀ ਕਿ ਆਦਮਪੁਰ ਏਅਰਬੇਸ, ਸ਼੍ਰੀਨਗਰ ਅਤੇ ਭੁਜ ਏਅਰਬੇਸ ਨੂੰ ਹਮਲਿਆਂ ਨਾਲ ਨੁਕਸਾਨ ਹੋਇਆ ਹੈ। ਇਹਨਾਂ ਵਿਜ਼ਿਟਸ ਦੇ ਨਾਲ ਸਾਫ਼ ਹੋ ਚੁੱਕਿਆ ਹੈ ਕਿ ਪਾਕਿਸਤਾਨੀ ਹਮਲਿਆਂ ਨਾਲ ਭਾਰਤ ਦੀਆਂ ਇਹਨਾਂ ਥਾਵਾਂ ਤੇ ਕੋਈ ਨੁਕਸਾਨ ਨਹੀਂ ਪਹੁੰਚਿਆ, ਇਹ ਪੂਰੀ ਤਰ੍ਹਾਂ ਦੇ ਨਾਲ ਸੇਫ ਨੇ।
ਜਾਂ ਇਸ ਥਾਵਾਂ ਦੇ ਦੌਰੇ ਕਰਕੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੇ ਰੱਖਿਆ ਮੰਤਰੀ ਔਰ ਪ੍ਰਧਾਨ ਮੰਤਰੀ ਨੇ ਇਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਰਕਾਰ ਜਵਾਨਾਂ ਦੇ ਨਾਲ ਹੈ ਔਰ ਜ਼ਰੂਰਤ ਵੀ ਹੁੰਦੀ ਹੈ ਕਿ ਜਵਾਨਾਂ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਤੇ ਉਸ ਦਾ ਮੈਸੇਜ ਪੂਰੇ ਦੇਸ਼ ਦੇ ਵਿੱਚ ਜਾਂਦਾ ਹੈ। ਖੈਰ, ਜਦੋਂ ਰੱਖਿਆ ਮੰਤਰੀ ਜਾਂ ਪ੍ਰਧਾਨ ਮੰਤਰੀ ਪਹੁੰਚਣ ਜਵਾਨਾਂ ਦੇ ਵਿਚਾਲੇ ਏਅਰਬੇਸ ਦੇ ਉੱਤੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਏਅਰ ਫੋਰਸ ਸਟੇਸ਼ਨ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਸਕਰੀਨ ਦੇ ਉੱਤੇ ਸਵਾਲ ਆ ਚੁੱਕਿਆ ਹੈ। ਭਾਰਤ ਦਾ ਸਭ ਤੋਂ ਪੁਰਾਣਾ ਏਅਰ ਫੋਰਸ ਸਟੇਸ਼ਨ ਕਿਹੜਾ ਹੈ? ਸੁਲੂਰ, ਅੰਬਾਲਾ, ਪਠਾਨਕੋਟ ਜਾਂ ਹਾਸਮਾਰਾ? ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਸਵਾਲ ਕਿਉਂ ਹੈ? ਕਿਉਂਕਿ ਰੱਖਿਆ ਮੰਤਰੀ ਪਹੁੰਚੇ ਭੁਜ ਏਅਰਬੇਸ ਦੇ ਉੱਤੇ, ਇਸ ਕਰਕੇ ਅਸੀਂ ਏਅਰ ਫੋਰਸ ਸਟੇਸ਼ਨ ਦੇ ਨਾਲ ਜੁੜਿਆ ਹੋਇਆ ਅੱਜ ਦਾ ਸਵਾਲ ਪੁੱਛ ਰਹੇ ਹਾਂ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਪਾਕਿਸਤਾਨ ਦੇ ਹਮਲੇ ਦੇ ਵਿੱਚ ਮਾਰੇ ਗਏ ਸਿੱਖ ਪਰਿਵਾਰਾਂ ਦੇ ਨਾਲ ਐਸਜੀਪੀਸੀ ਪ੍ਰਧਾਨ ਨੇ ਮੁਲਾਕਾਤ ਕੀਤੀ, ਹਰਜਿੰਦਰ ਸਿੰਘ ਧਾਮੀ ਨੇ, ਤੇ ਨਾਲ ਹੀ ਐਸਜੀਪੀਸੀ ਵੱਲੋਂ ਮਦਦ ਵੀ, ਆਰਥਿਕ ਤੌਰ ਤੇ ਮਦਦ ਵੀ ਉਹਨਾਂ ਦੀ ਕੀਤੀ ਗਈ। ਅਤੇ ਖੁਦ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪੁੰਛ ਪਹੁੰਚੇ, ਜਿੱਥੇ ਉਹ ਚਾਰੋਂ ਮ੍ਰਿਤਕਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਅਤੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ। ਇਸ ਦੌਰਾਨ ਧਾਮੀ ਨੇ ਪੀੜਤ ਪਰਿਵਾਰਾਂ ਨੂੰ 5-5 ਲੱਖ ਰੁਪਏ ਦੀ ਵਿੱਤੀ ਮਦਦ ਦੇ ਚੈੱਕ ਵੀ ਸੌਂਪੇ।
ਤੇ ਉਹਨਾਂ ਦੀ ਕੁਝ ਮਾਲੀ ਸਹਾਇਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਗਜ਼ੈਕਟਿਵ ਦੇ ਜੋ ਫੈਸਲਾ ਹੋਇਆ ਸੀ, ਉਹ ਉਹਨਾਂ ਨੂੰ ਦੇ ਕੇ ਆਏ ਆ। ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ ਕਿ ਸਤਿਗੁਰੂ ਜੀ ਇਹੋ ਜਿਹਾ ਸਮਾਂ ਕਿਸੇ ਤੇ ਨਾ ਲਿਆਈ।
ਜ਼ਿਕਰ ਖਾਸ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਚਲਾਇਆ ਤਾਂ ਪਾਕਿਸਤਾਨੀ ਫੌਜ ਨੇ 7 ਮਈ ਤੋਂ 10 ਮਈ ਤੱਕ ਸਰਹੱਦੀ ਇਲਾਕਿਆਂ ਦੇ ਵਿੱਚ ਖੂਬ ਗੋਲੀਬਾਰੀ ਕੀਤੀ ਤੇ ਪੁੰਛ ਦੇ ਪਵਿੱਤਰ ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚ 4 ਸਿੱਖ ਸ਼ਰਧਾਲੂ ਮਾਰੇ ਗਏ ਸਨ। ਔਰ ਇਹ ਪਾਕਿਸਤਾਨ ਦੀ ਹਿਮਾਕਤ ਸੀ ਜਿਸ ਤਰੀਕੇ ਨਾਲ ਸ਼ੈਲਿੰਗ ਕੀਤੀ ਗਈ ਔਰ ਉਸ ਤੋਂ ਬਾਅਦ ਸੀਜ਼ਫਾਇਰ ਹੋਇਆ। ਪਰ ਸਵਾਲ ਇਹ ਜ਼ਰੂਰ ਹੈ ਕਿ ਇਹ ਸ਼ੈਲਿੰਗ ਫਿਊਚਰ ਦੇ ਵਿੱਚ ਨਹੀਂ ਹੋਵੇਗੀ, ਇਸ ਦੀ ਵੀ ਕੀ ਗਾਰੰਟੀ ਹੈ? ਖੈਰ, ਪਰਿਵਾਰਾਂ ਦੇ ਨਾਲ ਮੁਲਾਕਾਤ ਜ਼ਰੂਰ ਕੀਤੀ ਹੈ ਐਸਜੀਪੀਸੀ ਦੇ ਪ੍ਰਧਾਨ। ਹੁਣ ਅੱਗੇ ਵਧਦੇ ਹਾਂ ਤੇ ਰੁਖ ਕਰਾਂਗੇ ਅਸੀਂ ਮਜੀਠਾ ਦਾ। ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 27 ਲੋਕਾਂ ਦੀ ਮੌਤ ਤੋਂ ਬਾਅਦ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਗੁਰਜੀਤ ਔਜਲਾ ਸ਼ਰਾਬ ਸਸਤੀ ਕਰਨ ਦੀ ਮੰਗ ਕਰ ਰਹੇ ਨੇ। ਐਮਪੀ ਔਜਲਾ ਦਾ ਕਹਿਣਾ ਹੈ ਕਿ ਨਕਲੀ ਸ਼ਰਾਬ ਦਾ ਧੰਦਾ ਉਸ ਸਮੇਂ ਹੀ ਰੁਕ ਸਕੇਗਾ ਜਦੋਂ ਸਰਕਾਰ ਸਸਤੀ ਸ਼ਰਾਬ ਠੇਕਿਆਂ ਦੇ ਉੱਤੇ ਮੁਹੱਈਆ ਕਰਵਾਏ।
ਤੂੰ ਮਿਨੀਮਮ ਰੇਟ ਹੈ ਇਹ, ਕਿਉਂਕਿ ਗਰੀਬ ਨੇ ਪੀਣੀ ਆ ਔਰ ਇਹ ਬਣਾਈ ਉਹਦੇ ਲਈ ਆ। 168 ਕੋ ਬਹੁਤ ਪੈਸੇ ਵਾਲੇ ਨਹੀਂ ਬੋਤਲ ਦੀ ਲੈਂਦਾ, ਗਰੀਬ ਹੀ ਲੈਂਦਾ। ਉਹ ਇੰਸ਼ੋਰ ਕਿਉਂ ਨਹੀਂ ਕਰਦੇ ਉਹਦੇ ਤੇ? ਜਿਹੜੇ ਡੀਟੀਸੀ ਕਿਉਂ ਇਹਨਾਂ ਦਾ ਸਮਝੌਤਾ ਕਰਾਉਂਦੇ ਨੇ ਬਾਅਦ ਚ ਕਿ ਤੁਸੀਂ ਜਿੰਨਾ ਮਰਜ਼ੀ ਰੇਟ ਲਾਓ?
ਉਧਰ ਐਮਪੀ ਦੀ ਮੰਗ ਦੇ ਉੱਤੇ ਸਰਕਾਰ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਨਿੱਜੀ ਸੋਚ ਹੈ, ਅਸੀਂ ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਲੈ ਕੇ ਜਾਣ ਦੇ ਲਈ ਲੜਾਈ ਲੜ ਰਹੇ ਹਾਂ।
ਜੀ, ਅਸੀਂ ਤਾਂ ਇਹ ਜਿਹੜੀ ਹੈ ਨਸ਼ੇ ਦੇ ਖਿਲਾਫ ਲੜਾਈ ਲੜ ਰਹੇ ਹਾਂ। ਅਸੀਂ ਇਹ ਉਹਨਾਂ ਦੀ ਨਿੱਜੀ ਸੋਚ ਹੋ ਸਕਦੀ ਹੈ। ਅਸੀਂ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਖੇਡ ਮੈਦਾਨਾਂ ਵੱਲ ਲੈ ਕੇ ਜਾਣਾ ਚਾਹੁੰਦੇ ਹਾਂ, ਆਪਣੇ ਨੌਜਵਾਨਾਂ ਨੂੰ ਸਪੋਰਟਸ ਕਲੱਬ ਵੱਲੋਂ ਲੈ ਕੇ ਜਾਣਾ, ਉਹਦੀ ਨਿੱਜੀ ਸੋਚ ਹੋ ਸਕਦੀ ਹੈ।
ਮਜੀਠਾ ਹਲਕੇ ਦੇ ਵਿੱਚ 27 ਮੌਤਾਂ ਉਸ ਨਕਲੀ ਸ਼ਰਾਬ ਦੇ ਨਾਲ ਹੋਈਆਂ ਜੋ ਕਿ ਮੈਥੇਨੋਲ ਦੇ ਨਾਲ ਬਣਾਈ ਗਈ ਸੀ। ਪੁਲਿਸ ਨੇ ਇਸ ਮਾਮਲੇ 'ਚ 16 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।